ਵੀਡੀਓ ਵਾਇਰਲ ਹੋ ਰਹੀ ਹੈ ਫੈਸਿਲਿਟੀ ਤੇ ਪਾਣੀ ਚੜਾ ਲੁੱਟੇ ਲੱਗਿਆ ਉਹਨੇ ਕੀ ਕਹਿਣਾ ਸਰ ਇਹ ਜਿਹੜੀ ਵੀਡੀਓ ਵਾਇਰਲ ਹੋਈ ਆ ਇਹ ਅੱਜ ਤੋਂ 2 ਮਹੀਨਾ ਤੋਂ ਪਹਿਲਾਂ ਮੇਰੇ ਆਉਣ ਤੋਂ ਪਹਿਲਾਂ ਜਦੋਂ ਮੇਰੀ ਇੱਥੇ ਪੋਸਟਿੰਗ ਹੋਈ ਮੇਰੀ ਪੋਸਟਿੰਗ ਹੋਈ ਨੂੰ ਹਜੇ 2 ਮਹੀਨੇ ਹੋ ਗਏ ਆ ਇਹ ਸੀ ਜਿਹੜੀ ਆ ਸਨ 1980 ਦੀ ਬਣੀ ਹੋਈ ਆ ਕਾਦੀਆਂ ਦੀ ਇਹ ਇਹ ਬਿਲਡਿੰਗ ਬਣ ਤੋਂ ਬਾਅਦ ਜਿਹੜੀ ਉੱਪਰਲੀ ਸਟੋਰੀ ਵਿੱਚ ਰੱਤੂ ਵਗੈਰਾ ਲੱਗੇ ਸੀਗੇ ਉਸ ਤੇ ਕੋੜੀ ਨਹੀਂ ਦਿੱਤੀ ਕਰਕੇ ਸਫਾਈ ਦਾ ਪ੍ਰਬੰਧ ਨਹੀਂ ਹੋ ਸਕਿਆ ਪਰ ਫਿਰ ਵੀ ਮੈਂ 1 ਮਹੀਨਾ ਪਹਿਲਾਂ ਇਹਦੀ ਨਗਰ ਕੌਂਸਲ ਦੀ ਈਓ ਸਾਹਿਬ ਨੂੰ ਬੁਲਾ ਕੇ ਇੱਥੇ ਜਾ ਉਹਨਾਂ ਨੂੰ ਕਨਵੈਂਸ ਚ ਲਿਆ ਕੇ ਇਹਦੀ ਅਸੀਂ ਸਫਾਈ ਕਰਨ ਦੀ ਕੋਸ਼ਿਸ਼ ਕੀਤੀ ਸੀ ਨਗਰ ਕਰਵਾਈ ਵੀ ਪਰ ਉਸ ਤੋਂ ਬਾਅਦ ਵਾਰਸ਼ ਦਾ ਮਹੀਨਾ ਹੋਣ ਕਰਕੇ ਜਿਆਦਾ ਵਾਰਸ਼ ਹੋਣ ਕਰਕੇ ਬਿਲਡਿੰਗ ਉੱਪਰੋਂ ਖਸਤਾ ਹਲ ਜੋ ਕਰਕੇ ਚੂਣ ਲੱਗਦੀ ਉਸ ਦਾ ਅਸੀਂ ਅੱਜ ਮਾਨਯੋਗ ਸਿਧ ਸਾਹਿਬ ਦੇ ਦਫ਼ਤਰ ਗੱਲਬਾਤ ਕਰਕੇ ਉਸ ਦਾ ਜੋ ਵੀ ਅਸੀਂ ਪੀਐਲਆਰਐਸ ਨੂੰ ਲਿਖ ਕੇ ਜਾਂ ਕੋਈ ਹੈੱਡ ਚੋ ਸਾਨੂੰ ਕੋਈ ਫੰਡ ਪ੍ਰੋਵਾਈਡ ਹੋ ਜਾਵੇ ਫੰਡ ਪ੍ਰੋਵਾਈਡ ਕਰਵਾ ਕੇ ਅਸੀਂ ਇਹਦੀ ਸਫਾਈ ਵੀ ਕਰਾਵਾਂਗੇ ਇਹਦੀ ਰਿਪੇਅਰ ਵੀ ਕਰਾਵਾਂਗੇ ਇਹਦੀ ਬਰੰਮਤ ਵੀ ਕਰਾਵਾਂਗੇ ਤਾਂ ਕਿ ਕੋਈ ਆਉਣ ਵਾਲਾ ਕੋਈ ਕੋਈ ਮਤਲਬ ਬਿਲਡਿੰਗ ਤੇ ਸਾਡਾ ਕੋਈ ਰਿਪੋਰਟ ਨਾ ਡੈਮੇਜ ਹੋ ਜਾਵੇ ਜਾਂ ਕਿਸੇ ਨੂੰ ਕੋਈ ਬਿਜਲੀ ਦਾ ਕੋਈ ਕੋਈ ਪ੍ਰੋਬਲਮ ਨਾ ਆ ਜਾਵੇ ਕਿਸੇ ਨੂੰ ਇਸ ਕਰਕੇ ਅਸੀਂ ਇਹਦੀ ਜਲਦੀ ਤੋਂ ਜਲਦੀ ਨਾਮਿਤ ਕਰਵਾ ਕੇ ਸਫਾਈ ਕਰਾ ਕੇ ਮਾਰਕਟ ਕਮੇਟੀ ਨਗਰ ਕੌਂਸਲ ਦੇ ਦਫਤਰ ਨੂੰ ਲੈ ਕੇ ਟੋਗੇ ਨਗਰ ਕੌਂਸਲ ਦਾ ਜਗਾ ਨਗਰ ਕੌਂਸਲ ਦੀ ਆ ਸਭ ਤੋਂ ਸੀ ਸਾਡੀ ਬਣੀ ਹੋਈ ਆ ਅਸੀਂ ਇਹਦਾ ਪੂਰਾ ਪ੍ਰਬੰਧ ਕਰਾਂਗੇ ਆਉਣ ਵਾਲੇ ਸਮੇਂ ਚ ਕਿਉਂਕਿ ਵਾਰਸ਼ਾ ਦਾ ਮੌਸਮ ਆ ਫਿਰ ਜਿਆਦਾ ਵਾਰਸ਼ਾ ਨੂੰ ਕਰਕੇ ਜਿਆਦਾ ਨਾ ਖਰਾਬ ਹੋ ਜਾਵੇ ਇਸ ਕਰਕੇ ਜਲਦੀ ਤੋਂ ਜਲਦੀ ਅਸੀਂ ਇਹਦੀ ਰਿਪੇਅਰ ਕਰਾਵਾਂਗੇ ਅੰਦੇ ਮੋੜ ਤੇ ਪਾਰੀਆਂ ਦੇ ਦੱਲੇ ਮੋੜ ਵਾਲਾ ਜਿਹੜਾ ਪ੍ਰਵਾਰ ਖਾਨਾ ਉਹ ਵੀ ਪੁਰਾਣਾ ਹੀ ਬਣਿਆ ਹੋਇਆ ਹੈ ਕੇਂਦਰੀ ਪ੍ਰਵਾਰ ਖਾਨਾ ਬਣਿਆ ਹੋਇਆ ਜਿੱਥੇ ਸਾਡੇ ਸੂਬਾਵਾਰੀ ਸਾਹਿਬ ਬੰਦੇ ਆ ਕੰਨ ਉਹ ਹਲਕਾ ਦੱਲੇ ਮੋੜ ਵਾਲਾ ਐਂਡ ਉਹਦਾ ਅਸੀਂ ਮੈਂ ਵੀ ਦੋ ਵਾਰ ਤਿੰਨ ਵਾਰ ਵਿਜ਼ਿਟ ਕਰੀਆ ਉਹਦੀ ਵੀ ਹਾਲਤ ਥੋੜੀ ਜੀ ਖਸਤਾ ਹੈ ਉਸ ਬਾਰੇ ਵੀ ਅਸੀਂ ਅਧਿਕਾਰੀਆਂ ਨੂੰ ਲਿਖਾਂਗੇ ਮਨਜੋਗ ਜੀ ਸਾਹਿਬ ਨੂੰ ਵੀ ਲਿਖਾਂਗੇ ਅਸੀਂ ਐਸੀਮ ਸਾਹਿਬ ਨਾਲ ਗੱਲ ਕਰਕੇ ਜਿਹੜੀ ਵੀ ਸਾਨੂੰ ਫੰਡ ਜੋ ਕੋਈ ਸਾਨੂੰ ਰੇਹ ਰਾਸਤੇ ਜਾਂ ਕੁਛ ਮਿਲੂਗਾ ਅਸੀਂ ਉਹਦੀ ਰਿਪੇਅਰ ਜਲਦੀ ਤੋਂ ਜਲਦੀ ਕਰਾਂਗੇ